ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਮੋਟਰ ਬਣਾਏ ਵੇ ਤੇ ਕੱਖ ਕੁੱਖ ਵੱਢ ਕੇ ਆਪਣੇ ਘਰਾਂ ਰੱਖ ਕੇ ਆ ਗਏ। ਹੁਣ ਨਿੰਮਾਂ ਪਈਆਂ ਦੀਆਂ ਦੋ, ਮੈਂ ਕਿਹਾ ਵੀ ਚੱਲ ਲਾ ਦਈਏ, ਇੱਕ ਇੱਧਰ, ਇੱਕ ਪਰਲੇ ਪਾਸੇ, ਇੱਕ ਇੱਧਰ ਲੱਗੇ ਆ ਲਾਉਣ। ਐ ਨੱਕੇ ਕੋਲ ਸਾਡੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੰਦੇ ਨੂੰ ਕਿਹਾ ਮੈਂ ਪੱਟ ਟੋਆ ਵੀ ਨਿੰਮ ਲਾਈਏ, ਇੱਕ ਇੱਧਰ ਲਾ ਦੇਣੀ, ਇੱਕ ਉੱਧਰ ਲਾ ਕੇ ਆਉਣੀ ਆ ਪਰਲੇ ਨੱਕੇ ਪਰ।
ਜੜਾਂ ਹੀ ਬਹੁਤ ਆ।
ਪਪੂਲਰਾਂ ਕਰਕੇ ਫਿਰ ਜੜਾਂ ਤਾਂ ਹੋਣੀਆਂ ਹੀ ਆ ਨਾ। ਪਪੂਲਰ ਤਾਂ ਬਥੇਰੇ ਖੜੇ ਆ, ਹੁਣ ਇਹ ਪੱਟ ਦੇਣੇ ਪਪੂਲਰ, ਆਹ ਦੁਬਾਰਾ ਫੁੱਟੇ ਵੇ ਆ ਇਹ ਜਿਹੜੇ ਉਰੇ ਤੇ ਪਟਾਤੇ ਤੇ ਆਪਾਂ ਨੇ ਉਹਦੇ ਕਰਕੇ।
ਇੱਥੇ ਤੇ
ਉਰਾਂ ਰੱਖ, ਉਰਾਂ ਹੀ, ਉਰਾਂ ਹੀ, ਉਰਲੇ ਪਾਸੇ ਰੱਖ, ਪਰਲੇ ਪਾਸੇ ਨਾ ਲਿਜਾ।
ਇੱਥੇ ਜੜ।
ਕੋਈ ਨਹੀਂ, ਪੱਟ ਲਾ ਉਰਲੇ ਪਾਸੇ ਨੂੰ। ਮੈਂ ਨੱਕੇ ਦੇ ਕੋਲ ਲਾ ਦਿੰਦੇ, ਬੈਠ ਹੋ ਜਾਂਦਾ ਇੱਥੇ ਸ਼ਾਮਾਂ ਨੂੰ, ਕੋਈ ਹੈ ਨਹੀਂ ਦਰਖਤ। ਪਪੂਲਰ ਤਾਂ ਹੈਗੇ ਆ ਪਰ ਇਹ ਦਰਖਤ ਨਹੀਂ ਹੈਗੇ। ਮੈਂ ਚੱਲ ਨਿੰਮ ਲਾਉਂਦੇ ਇੱਕ ਇੱਕ ਮੋਟਰ ਪਰ ਗਾਹਾਂ ਲਾ ਕੇ ਆਵਾਂਗੇ। ਥੋੜਾ ਜਿਹਾ ਹੋਰ ਡੂੰਘਾ ਪੱਟ ਲਾ, ਕਹੀ ਨਾ ਤੋੜ ਲਈ ਪਹਿਲਵਾਨ।
ਮੈਂ ਕਿਆ ਕਰਾਂ?
ਲੈ ਮੈਂ ਪੱਟਾਂ, ਛੱਡ ਖੋਲ।
ਖੋਲੀ ਜੀ।
ਜ਼ਿਆਦਾ ਡੂੰਘੀ ਹੋ ਗਈ, ਥੋੜੀ ਮਿੱਟੀ ਪਾ ਲਾ ਥੱਲੇ, ਪੋਲੀ ਰਹੂਗੀ ਨਾਲੇ ਜੜ। ਬਸ ਲੈ
ਬਹੁਤ ਨਹੀਂ ਕਿਤੇ ਹੋਰ ਪਾਵਾਂ?
ਹੋਰ ਪਾ ਲਾ ਥੋੜੀ ਜਿਹੀ। ਬਸ ਉਹਨਾਂ ਦਾ ਲੋਟ ਕਰ ਲਾ।
ਹੂੰ ਹੂੰ ਹਾਂ।
ਗੰਡ ਗੰਡੋਲਾ ਉਹ ਸਾਈਡ ਤੋਂ ਮਿੱਟੀ ਕੱਢੀ ਜਾਂਦਾ।
ਨਾ ਗੱਬੇ ਟੋਆ ਜਿਹਾ ਪੱਟ ਲੈਂਦੇ।
ਟੋਆ ਪੈ ਨਹੀਂ ਤਾਂ ਨਹੀਂ, ਮੈਂ ਤੈਨੂੰ ਕਹਿ ਕੇ ਤਾਂ ਹਟਿਆ। ਹਾਂ ਬਸ ਐ ਰੱਖ ਕੇ ਮਿੱਟੀ ਪਾ ਦੇ ਆ ਦੁਆਲੇ। ਟੋਆ ਬਥੇਰਾ ਡੂੰਘਾ ਮਾਰਤਾ ਆਪਾਂ ਨੇ। ਪਾ ਦੇ ਮਿੱਟੀਆਂ, ਕਹੀਗਾ ਪਾ ਦੇ ਆ ਦੁਆਲੇ, ਪਾ ਕੇ ਤੋ ਦੇ ਮੜੀ ਜੀ ਮਿੱਟੀ। ਆਹੋ,
ਹੱਥਾਂ ਨਾਲ ਹੀ ਧੋ ਦੇਣੀ।
ਹੱਥਾਂ ਕਾ ਤੋ ਦੇ, ਉਹ ਮਿੱਟੀ ਤੋ ਦੇ ਮੜੀ ਜੀ। ਹੂੰ ਪਾ ਦੇ, ਪਾ ਦੇ, ਹੋਰ ਪਾ ਦੇ ਮਿੱਟੀ ਥੋੜੀ ਜੀ।
ਹਾਂ ਹਾਂ, ਉਹਦੀ ਜੜ ਲੁਕੋ ਦੂੰਗਾ ਇੱਥੇ ਤੱਕ।
ਹਾਂ ਜੜ ਲੁਕੋ ਦੇ ਬਸ। ਚਲ ਬਸ ਬਸ, ਚਲੋ ਪਾਣੀ ਪਾ ਦੇ ਇਹਦੇ ਡੱਬੇ ਗੱਲ।
ਪਾਵਾਂ ਆਟੇ ਕਣਕ ਕੱਢ ਲੈਂਦੇ ਕਿ ਨਹੀਂ?
ਖੋਲਾ ਢੱਕਣ ਇੱਕ ਦੋ ਮਿੰਟ ਵਾਸਤੇ ਖੋਲ ਲਾ, ਤਾਂ ਕਿਆ ਹੋ ਗਿਆ। ਚੱਲ ਪਾ ਦੇ ਢੱਕਣ ਭਰ ਕੇ ਦੋ ਤਿੰਨ। ਦੇਖਦੇ ਆ ਵੀ ਹੁੰਦੀ ਕਿ ਨਹੀਂ।
ਹੋ ਜਾਣੀ।
ਹਾਂ
ਉਰੇ ਤਾਂ ਆਰਾਮ ਨਾਲ ਹੋਈ ਨੀ।
ਪਾ ਦੇ, ਪਾ ਦੇ, ਪਾ ਦੇ, ਇੱਕ ਢੱਕਣ ਹੋਰ ਪਾ ਦੇ। ਚੱਲ ਚੱਲ ਹੁਣ ਮੋਟਰ ਬਣ ਚੱਲੀ, ਗੰਨੇ ਚ ਦੇਖਦੇ ਅੱਜ।
ਗੰਨੇ ਚ ਕਦ ਰੇ ਪਾਉਣਾ?
ਚੱਲ ਹੁਣ ਮੋਟਰ 'ਤੇ ਚੱਲੀ, ਉੱਥੇ ਲਾਈ ਇੱਕ ਜਿਹੜੀ ਰਹਿ ਗਈ, ਇੱਕ ਰਹਿ ਗਈ ਜੀ ਹੁਣ, ਇਹ ਵੀ ਮੋਟਰ 'ਤੇ ਲਾਇਆ ਜੀ।
ਬਾਈਕ
ਇਹ ਕਰਦੇ ਬੰਦ ਢੱਕਣ।
ਲਓ ਜੀ।
ਆ ਚੱਪਲਾਂ ਚੱਕ, ਹਟ ਜਾਣੀਆਂ ਤੇਰੀਆਂ।
ਆਈ ਨਹੀਂ ਖੜਨ ਦਿੰਦਾ ਮੇਰੇ ਪਿੱਛੇ ਮੇਰਾ ਵੀਰੇ।
ਲੈ
ਮਾਰ ਤੱਕ।
ਉਹ ਕਹੀ ਗੱਲ
ਲਓ ਬਾਈ, ਦੂਆ ਬੂਟਾ ਵੀ ਲਾਉਣ ਆ ਗਏ ਸਾਡੇ ਭਲਵਾਨ ਜੀ ਵੀ ਪਹੁੰਚ ਗਏ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਕਿਹਾ ਦੂਆ ਬੂਟਾ ਇੱਥੇ ਲਾ ਦਈਏ ਨੱਕੇ ਕੋਲ,
ਹੋਰ ਛਾਵਾਂ ਰਹੂਗੀ ਹੁਣ ਤਾਂ
ਸ਼ਾਮਾਂ ਦਾ ਰਹੂੰਗੀ। ਪਪੂਲਰ ਆਏ ਵੀ ਸਦਾ ਬਾਹਰ ਨਹੀਂ ਨਾ ਹੈਗੇ, ਪਪੂਲਰ ਤਾਂ ਬਥੇਰੇ ਖੜੇ ਆ ਸਾਰੇ ਪਾਸੇ, ਪਪੂਲਰੇ ਪਪੂਲਰ ਆ, ਜਿੱਧਰ ਮਰਜ਼ੀ ਦੇਖ ਲਓ, ਸਾਡੇ ਕਿ ਨਹੀਂ ਤੱਕ।
ਜਾਨੂੰ ਨਾਲੇ ਆਹ ਹੋ ਜੂਗੀ ਜੇ ਦੋ ਸਾਲ ਨੂੰ ਪੱਟ ਹੋਏ, ਚਾਰ ਨੂੰ ਆਹ ਜਾਨੂੰ ਇਹ ਵੀ ਹੋ ਜਾਣੀ ਹੈ।
ਪਰ ਹਾਂ ਉਹੀ ਚੱਕਰ ਆ।
ਡੂੰਘਾ ਪੱਟ ਹੋਰ।
ਨਹੀਂ ਬਹੁਤ ਡੂੰਘਾ ਤਾਂ।
ਨਹੀਂ, ਥੱਲੇ ਪੋਲਾ ਜਿਹਾ ਕਰ ਲਾ ਮਿੱਟੀ
ਹਾਂ ਪੋਲਾ ਤਾਂ ਕਰ ਲੈਣਾ, ਉਹ ਹੀ ਮਿੱਟੀ ਪੋਲੀ ਹੋਆ ਹੁਣ ਤਾਂ। ਮੈਂ ਦੇਖ
ਜਾਣ ਕੇ ਕਹਿੰਦਾ ਵੀਰਾ ਕੀ ਜ਼ੋਰ ਲਾ ਦੇ
ਜੋ
ਤੂੰ ਆਪ।
ਉਰਲੇ ਪਾਸੇ ਪੱਟ, ਪਰਾਂ ਨੂੰ ਜਾਈ ਜਾਂਦਾ,
ਘੁੰਮ ਜਾ, ਇੱਧਰ ਨੂੰ ਘੁੰਮ ਜਾ।
ਉਰਲੇ ਪਾਸੇ ਮਾਟਕ। ਹਾਂ ਬਸ ਬਹੁਤ ਇੰਨਾ ਕੀ ਚੌੜਾ।
ਯਾਨੀ ਕਿ ਜਿਹੜੇ ਹਿਸਾਬ ਨਾਲ ਐਤਕੀ ਬੂਟੇ ਲੱਗ ਗਏ, ਲੋਕਾਂ ਦੀ ਆਕਸੀਜਨ ਵਧਣੀ ਚਾਹੀਦੀ।
ਮੈਨੂੰ ਤਾਂ ਉਮੀਦ ਹੀ ਕੋਈ ਸਿਰੇ ਲੱਗੂ, ਸੜਕ ਪਰ ਦੇਖਿਆ ਹੀ ਆ ਤੈਂ।
ਉਹੀ ਕਹਿੰਦਾ ਮੈਂ ਤੈਨੂੰ, ਜਿੰਨੇ ਨੈੱਟ ਪਰ ਬੂਟੇ ਲੱਗ ਰਹੇ ਆ, ਉਹ ਹਿਸਾਬ ਨਾਲ ਤਾਂ ਐਤਕੀ ਆਕਸੀਜਨ ਵੱਧ ਜਾਣੀ ਆਪਣੇ।
ਹਾਂ ਹੂੰ ਹੋਰ ਆ ਨਾ, ਫਿਰ ਅਗਲੇ ਸਾਲ ਫੋਟੋ ਵੀ ਪੈਣੀ ਚਾਹੀਦੀ ਵੀ ਬਾਈ ਮੇਰੇ ਕੋਲ ਇੱਕ ਸਾਲ ਚ ਇੰਨਾ ਕੁ ਹੋ ਗਿਆ, ਫੇਰ ਮੰਨਦੇ ਆ।
ਹਾਂ, ਆਹ ਕੰਮ ਚਾਹੀਦਾ।
ਬਸ
ਨਹੀਂ, ਹਰੇਕ ਸਾਲ ਬੂਟਾ ਤਾਂ ਸੌ ਸੌ ਲਾਉਂਦਾ ਜੀ, ਸੌ ਲਾਤਾ ਮੈਂ, ਦੋ ਸੌ ਲਾਤਾ।
ਹਰੇਕ ਪਿੰਡ ਹਜ਼ਾਰ ਬੂਟਾ ਲੱਗਦਾ, ਸਾਡੇ ਪਿੰਡ ਦੋ ਹਜ਼ਾਰ ਲੱਗ ਗਿਆ ਹੁਣ ਸੜਕ ਦੇ ਆਲੇ ਦੁਆਲੇ।
ਫੇਰ ਦੇਖ ਲਾ, ਉਰੇ ਭਰੀ ਪਈ ਆ ਸੜਕ, ਗਿੱਠ ਗਿੱਠ ਪਰੇ ਲਾਇਆ ਪਿਆ।
ਪਰ ਹਾਂ ਪਰ ਹੁਣ ਜੇ ਅਗਲੇ ਸਾਲ ਸਿਰੇ ਲੱਗੂਗੇ ਤਾਂ ਇਹ ਬਸ ਲਾ ਦੇ।
ਪਾਣੀ ਪਾਣੀ ਪਾਇਆ ਨਹੀਂ ਕਿਸੇ ਨੇ।
ਪਾਣੀ ਪਾਇਆ ਨਹੀਂ। ਹਾਂ ਪਤਾ ਨਹੀਂ
ਹਾਂ, ਖੁਰਪਾ ਨਹੀਂ ਲਿਆ ਨਰਮ ਜਿਹਾ ਕਰ ਲੈਣਾ।
ਨਾ, ਬਸ ਬਹੁਤ ਆ। ਪੋਲੇ ਹੀ ਆ, ਜੇ ਮਿੱਟੀ ਪਾ ਕੇ ਹੋਰ ਵਾਰ ਲਾ ਦੇਣਾ।
ਕਬਲੀ ਕਬਲੀ ਨਹੀਂ ਲਿਆ,
ਪੋਲੀ ਮੋਟਰ ਪਰੇ ਛੱਡਿਆ, ਮੋਟਰ ਪਰੇ
ਇਹ ਹੈਗੀ ਇੱਥੇ ਪਈ ਤੀ, ਤੁਸੀਂ
ਨਾਲੇ ਚੱਕੀ ਫਿਰਦਾ ਤਾ।
ਆ, ਮੋਟਰ ਪਰੇ ਟੰਗਿਆ ਉੱਥੇ ਹੂੰ ਮਿੱਟੀ ਬਚਾ ਕੇ।
ਲੈ ਕੇ ਨਹੀਂ ਆਏ। ਬਹਿ ਕੇ ਹੌਲੀ ਹੌਲੀ ਪੱਟਦਾ ਮੈਂ, ਬਹਿ ਕੇ ਪੱਟੂਗਾ ਹੌਲੀ ਹੌਲੀ ਕਰੂੰਗਾ।
ਹੂੰ ਹੂੰ
ਤਾਇਆ ਜੀ ਦਾ ਆਉਣਾ ਪਿਛਲੇ ਹੁਣੇ ਕਿੱਥੇ ਰਹਿ ਗਏ ਆ?
ਕਾ ਗਏ ਬਸ, ਸਿੱਧਾ ਕਰਕੇ ਲਾਈ ਹੁਣ ਇਹਨੂੰ।
ਠੀਕ ਆ।
ਹਾਂ
ਹੈਲੋ।
ਥੋੜੀ ਪਾਈ ਮਿੱਟੀ ਪਰਾਂ ਤੇ ਪਾ ਦੇ,
ਨਹੀਂ ਨਾ, ਉਹ ਫੋਟੋ ਦਿਖਾਉਣੀ ਪੈਣੀ।
ਤੋ ਦੇ ਥੋੜਾ ਜਿਹਾ।
ਇਹ ਥੋੜੀ ਮਿੱਟੀ ਕੈੜੀ ਉਧਰ ਪੋਲੀ ਤੀ।
ਹੂੰ
ਨਹੀਂ, ਤੇਰੀ ਚੀਜ਼ ਦਾ ਪ੍ਰੂਫ ਕਿਆ ਦਿਖਾਉਣਾ ਪੈਣਾ? ਭੇਜਿਆ ਨਹੀਂ ਹੈਗਾ। ਅੱਜ ਊਂ ਸਾਲਾ ਐਤਵਾਰ, ਚੱਲ ਦੇਖ
ਬਸ ਤੋ ਦੇ
ਇਹਨੂੰ ਕਿਵੇਂ ਤੋਵਾਂ?
ਚੱਲ ਦੇਖ।
ਬਾਤ ਮੁੱਕੇ ਮਾਰੂੰ ਜਾਂ ਤਾਂ ਸ਼ਨੀ ਤੋਲ ਬਣਦਾ ਤਾ ਤੂੰ। ਹੂੰ ਹੂੰ ਹੂੰ।
ਆਈ ਕੈੜੀ ਬਹੁਤ ਆ ਮਿੱਟੀ।
ਨਹੀਂ, ਡੂੰਗੀ ਲਾਤੀ ਤੁਸੀਂ ਕਿ ਠੀਕ ਆ।
ਠੀਕ ਆ, ਖੇਤ ਦੇ ਬਰਾਬਰ ਹੀ ਆ, ਇੱਧਰ ਡੋਲੇ ਉੱਚੀ ਆ ਇਹ।
ਲਾਤੀ ਬਈ ਨਿੰਮ ਆ।
ਹਾਂ।
ਨਿੰਮੇ ਆ, ਕਿਤੇ ਬਾਅਦ ਚ ਦੂਈ ਡਕੈਨ ਚ ਨਿਕਲੇ ਆਵੇ। ਪੱਤਾ ਪੁੱਤਾ ਖਾ ਕੇ ਦੇਖ ਲੈਣਾ ਵਾ।
ਨਿੰਮਾ ਨਿੰਮਾ। ਹੁਣ ਕੌੜਾ ਵੀ ਆ।
ਹਾਂ।
ਚੱਲ ਬਸ ਪਾ ਦੇ ਪਾਣੀ ਪੁੱਤ।
ਇਹ ਸ਼ੂਗਰ ਫ੍ਰੀ ਹੋਵੇ।
ਚੱਲ ਪਾ ਪਾਣੀ।
ਪਾਣੀ ਤੇ ਨੱਕੇ 'ਚ ਖੜਾ।
ਨੱਕੇ 'ਚ ਵੀ ਖੜਾ ਤਾਂ ਪਹਿਲਾਂ ਐ ਤਾਂ ਵੀ ਨੱਕਾ ਖੋਲ ਵੀ ਲਵਾਂਗੇ ਮੈਨੂੰ ਐ ਤਾਂ ਇਹ ਮੋਟਰ ਚੱਲਦੀ ਤੀ।
ਅਸਲ 'ਚ ਆ ਉਹ ਪਾਈਪ ਬੜਾ, ਉਹਦੇ ਕਰਕੇ ਹੁੰਦਾ ਸਿਸਟਮ, ਟੋਆ ਪੈਂਦਾ।
ਚੱਲ ਬਸ ਚੱਲ ਚਲੀਏ।
ਹੋਰ ਪਾ ਦਿਓ ਉੱਥੇ ਫਿਰ ਕੱਢ ਕੇ।
ਰਹਿਣ ਦੇ ਕਾਨੂੰ ਬਹੁਤ ਆ।
ਇਹ ਤਾਂ ਹੁਣ ਪੀ ਲੈਣਾ ਇਹਨੇ ਮਿੰਟ 'ਚ।
ਗਿਰਨਾ ਜਾਈ।
ਆ ਚਲੋ ਕੇਕ ਲਾੜੀ।
ਇਹ ਨੱਕਾ ਨੀਵਾਂ ਕਰਨਾ ਤਾਂ ਹੁਣ ਮੈਂ ਕਾਹਨੂੰ ਢਾਉਣਾ ਦੁਬਾਰਾ।
ਅਸਲ 'ਚ ਉਹ ਮੂੰਹੇ ਬੜਾ, ਉਹਦੇ ਕਰਕੇ ਜ਼ਿਆਦਾ ਟੋਆ ਪੈਂਦਾ ਜਿਹੜਾ ਉਹ ਪਾਈਪ ਆ ਨਾ।
ਮੂੰਹ ਵੀ ਨਹੀਂ ਉੱਚਾ ਏ।
ਉੱਚਾ ਤਾਂ ਹੈ ਉਹ ਭਲਾ।
ਉੱਚੇ ਕਰਕੇ ਆ।
ਉੱਚੇ ਕਰਕੇ ਆ।
ਆਹ ਮੂੰਹ ਕਹਿੰਦਾ ਵੀਰੇ ਤੂੰ, ਜੇ ਉਹ ਛੋਟਾ ਹੈ ਫਿਰ ਔਖਾ ਹੁੰਦਾ, ਫਿਰ ਉੱਪਰ ਨੂੰ ਟੱਪਣ ਲੱਗ ਜਾਂਦਾ ਪਾਣੀ।
ਹੂੰ ਹੂੰ। ਚੱਲ ਚੱਲੀਏ।
ਆ ਦੇ ਇਤਲੀ ਸਾਈਡ ਤੇ ਜਮਾਂ ਹੀ ਛੋਟੀ ਛੋਟੀ ਜਿਹੀ ਰਹਿ ਗਈ ਹੈ ਪਚਾਨਵੇਂ ਦੀ।
ਉਹੀ ਤਾਂ ਚੱਕਰ ਆ। ਹੁਣ ਮਿਲੋ ਜੀ ਮਿੱਠੂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਹਦਾ ਬਾਪੂ ਬੈਠਾ।
ਸਤਿ ਸ੍ਰੀ ਅਕਾਲ।
ਜਦ ਦੇਖੋ ਅਮਰੂਦ ਖਾਂਦੇ ਤੇ ਖਾਂਦੇ ਮਿੱਠੂ ਹੈ।
ਹੋਰ।
ਦਰਖਤ ਕਿੱਡਾ ਹੈਗਾ? ਛੋਟਾ ਜਿਹਾ ਇੱਕ ਡੰਡਾ ਖੜਾ, ਅਮਰੂਦਾਂ ਦਾ ਭਰਿਆ ਪਿਆ ਹੈ।
ਇੱਕ ਡੰਡਾ ਜਿਹਾ ਖੜਾ ਬਸ।
ਅੱਜ ਇੱਕ ਨਵਾਂ ਪੰਗਾ ਕਰਿਆ ਬਾਈ। ਕਹਿੰਦੇ ਆ ਟੂਟੀ ਲੱਗੀ ਵੀ ਇੱਕ ਛੋਟੀ ਜੀ ਉਰੇ, ਉਹਦੇ ਕਾ ਪਾਰਕ ਨੂੰ ਸਾਤੇ ਪਾਣੀ ਨਹੀਂ ਲੱਗਣਾ ਕਹਿੰਦੇ। ਹੁਣ ਨਵੀਂ ਸੀਵਰੇਜ ਵਿਛਾਉਣ ਲੱਗੇ ਆ। ਉਹੀ ਕੰਮ ਹੋਇਆ ਮਿੱਠੂ,
ਤੁਹਾਡਾ ਗਵਰਨਮੈਂਟ ਵਾਲਾ ਕੰਮ ਆ।
ਇੰਡੀਅਨ ਗਵਰਨਮੈਂਟ ਵਾਲਾ ਕੰਮ, ਪੰਜਾਬ ਗਵਰਨਮੈਂਟ ਵਾਲਾ ਕੰਮ ਹੋ ਗਿਆ ਇੰਡੀਆ ਵਾਲਾ ਹੈ।
ਹੂੰ।
ਜੇ ਸਾਰਾ ਕੰਮ ਨਿਬੜ ਗਿਆ, ਸੜਕ ਸੁੜਕ ਬਣ ਗਈ, ਉਸ ਤੇ ਬਾਅਦ ਯਾਦ ਆਉਂਦਾ ਵੀ ਉਹ
ਵੀ ਜੇ ਸੜਕ ਬਣ ਗਈ, ਉਹ ਪੈਪ ਪਾਉਣੇ ਭੁੱਲੇ ਗਏ ਸੀਵਰੇਜ।
ਪੈਪ ਪਾਉਣੇ ਭੁੱਲੇ ਗਏ, ਵੀ ਟੂਟੀ ਦਾ ਪੈਪ ਵੀ ਪਾਉਣਾ ਦਾ ਹੈ।
ਹਾਂ,
ਉਹੀ ਕੰਮ ਹੋਇਆ।
ਉਹੀ ਕੰਮ ਤੁਸੀਂ ਕਰਦੇ ਰੋਜ਼ ਕੋਈ
ਸਾਰਾ ਕੁ ਘਾਹ ਘੂ ਲਾ ਕੇ, ਗਮਰ ਆਦੋਲੇ ਫੁੱਲ ਲਾ ਕੇ, ਹੁਣ ਕਹਿੰਦੇ ਪੈਪ ਵੀ ਚਾਹੀਦਾ।
ਰੋਜ਼ ਕੋਈ ਨਾ ਕੰਮ ਕੋਈ ਨਾ ਕੰਮ ਛੇੜਿਆ ਹੁੰਦਾ ਤੁਸੀਂ।
ਉਹੀ ਤਾਂ ਚੱਕਰ ਆ।
ਇੰਨੇ ਪੈਪ ਤਾਂ ਨਾਲੇ ਉਹਦੇ ਕਾਣੇ ਸੀ ਇਹ ਥੱਲੇ ਉਹਦੇ ਕਾਣੇ ਸੜਕ ਦੇ ਹੇਠਾਂ ਨਹੀਂ ਹੋਣੇ ਜਿੰਨੇ ਪੈਪ ਵਿਛਾਏ ਹੋਏ ਆ।
ਉਹ ਕਰੀਏ ਕਿ ਕਹਿੰਦੇ ਸਾਨੂੰ ਟੂਟੀ ਦਾ ਪਾਈਪ ਚਾਹੀਦਾ ਨਾ, ਉਹਦਾ ਟੈਂਕੀ ਮੋਟਰ ਦਾ ਪਾਣੀ।
ਮੋਟਰ ਦਾ ਪਾਣੀ ਨਾਲ ਟੁੱਟੀ ਤਾਂ ਸਾਫ਼ ਨਹੀਂ ਹੁੰਦਾ।
ਟੂਟੀ ਦਾ ਪਾਣੀ ਆਉਂਦਾ ਨਹੀਂ ਇੱਥੇ, ਟੈਂਕੀ ਦਾ ਆਉਂਦਾ ਉੱਪਰਲੀ ਦਾ।
ਲੈ ਫਿਰ ਟੈਂਕੀ ਵਾਲਾ ਠੀਕ ਆ।
ਟੈਂਕੀ ਵਾਲਾ ਫੇਰ ਊਂ ਖਾਲੀ ਹੋ ਜੇ ਕਰਨੀ, ਪਾਰਕ ਫੇਰ ਨਹੀਂ ਭਰੇ ਕਰਨਾ। ਆਏ ਆ ਜੋੜ, ਅਸੀਂ ਛੱਡਦੇ ਨਹੀਂ ਕੋਈ ਕੰਮ।
ਹੁਣ ਫਿਰ ਆਪੇ ਆਪੇ ਲਾ ਦੇਣਾ ਜੋੜ। ਚੰਨੀ ਵਾਲਾ ਕੰਮ ਆ ਤੇਰਾ ਵੀ।
ਹਾਂ,
ਵੀ ਮੈਨੂੰ ਆ ਵੀ ਕੰਮ ਆਉਂਦਾ, ਮੈਂ ਟੈਂਟ ਵੀ ਲਾਉਂਦਾ ਰਿਹਾ।
ਕੰਮ ਸਾਰੇ ਹੀ ਆਉਂਦੇ ਆ।
ਮੈਂ ਟੈਂਟ ਵੀ ਲਾਉਂਦਾ ਰਿਹਾ।
ਲਾ ਦੇਣਾ ਜੋੜ ਹੁਣ।
ਹੁਣ ਕਿ ਮੈਂ ਪੈਪ ਵੀ ਫਿੱਟ ਕਰਦਾ ਰਿਹਾ।
ਹੂੰ।
ਚਾਰੇ ਲਾਈਨਾਂ ਪਾ ਦੇਣੀਆਂ।
ਚਾਰੇ ਪੈ ਜਿੰਨੀਆਂ ਪੈ ਗਈਆਂ, ਚਾਰ ਲਿਆਇਆ, ਪੰਜ ਜਿੰਨੀਆਂ ਪੈ ਗਈਆਂ। ਹੁਣ ਇਹੀ ਸੋਚਦਾ ਵੀ ਗੱਬੇ ਕੱਢੀਏ ਕਿ ਉਰੇ ਜੋੜਾ ਪੈ ਬਦਲਣਾ ਪੈਣਾ ਯਾਰ, ਛੋਟਾ ਏ
ਚਲੋ ਉੱਥੇ ਜੋੜ ਹੁਣ।
ਪੈਪ ਬਦਲਣਾ।
ਇਹ ਅੱਧਾ ਇੰਚੀ ਦਾ ਉਰੇ ਤੱਕ।
ਉਰੇ ਲਾਉਂਗਾ ਮੈਂ।
ਉਰੇ ਜੋੜ ਲਾ ਦੇਣਾ, ਬੜਾ ਪਾ ਦੇਣਾ ਇਹ।
ਤੇ ਤੇ ਫਿਰ ਤੇਰੀਆਂ ਤਿੰਨ ਤਾਂ ਇੱਧਰ ਹੀ ਪੈ ਜਾਣੇ ਜੇ ਗੱਬੇ ਲੈ ਗਿਆ।
ਹਾਂ, ਤਿੰਨ ਇੱਧਰ ਪੈਣੀਆਂ, ਦੋ ਇੱਧਰ ਪੈਣੀਆਂ।
ਹੂੰ।
ਉਹੀ ਦੇਖਦੇ ਆ ਵੀ ਕਿੱਥੇ ਕੱਢੀਏ, ਗੱਬੇ ਕੱਢੀਏ ਕਿ ਮੂਹਰੀ ਕੱਢੀਏ।
ਜੇ ਗੱਬੇ ਕੱਢੂਗੇ ਤਾਂ ਹੀ ਸਾਰੇ ਪਾਸੇ ਨੂੰ ਹੋਣਾ।
ਜੇ ਕਹਿੰਦਾ ਗੱਬੇ ਨਾਲ ਤੂੰ ਦਰਖਤ ਲਾਉਣਾ,
ਹੈਂ,
ਐਨ ਗੱਬੇ ਵੀ ਨਹੀਂ ਕੱਢਣਾ,
ਨਾਲੇ ਕਹਿੰਦਾ ਗੱਬੇ ਦਰਖਤ ਲਾਉਣਾ।
ਇਹ ਤਾਂ ਹੁਣ ਇਹਨਾਂ ਦੀ
ਐਨ ਗੱਬੇ ਨਹੀਂ ਕੱਢਣਾ,
ਸਰਕਾਰ ਦੀ ਮਰਜ਼ੀ, ਜਿਹੜਾ ਟੈਂਡਰ ਇਹਨਾਂ ਨੇ ਪਾਸ ਕਰਨਾ।
ਗੱਬੇ ਤਾਂ ਦਰਖਤ ਲਾਵਾਂਗੇ ਯਾਰ।
ਕੱਢ ਲੋ।
ਤੂੰ ਐਂ ਦੱਸ ਵੀ ਕਾਗਜ਼ਾਂ ਦੀ ਸੜਕ ਕਿੰਨੇ ਫੁੱਟ ਪਾਸ ਹੋਈ ਆ?
ਹਾਂ ਬਸ ਕਾਗਜ਼ਾਂ 'ਚ ਦੱਸੋ ਕਿੱਥੇ ਤੱਕ ਬਣਾਉਣੀ ਆ।
ਹਾਂ, ਉਹ ਤੇ ਬਾਅਦ ਦੇਖਦੇ ਆ।
ਚਾਹੇ ਪਿੱਛੇ ਹੀ ਰਹਿ ਜਾਵੇ ਕਾਗਜ਼ਾਂ 'ਚ ਤਾਂ ਉੱਥੇ ਤੱਕ ਬਜਟ ਪਾ ਦਈਏ।
ਬਾਅਦ ਚ ਪੈਸੇ ਪੂਸੇ ਦੇਖ ਲਏ ਵੀ ਕਿੰਨੇ ਕਿਹੜੇ ਹਿਸਾਬ ਨਾਲ ਲੱਗਦੇ।
ਮਿਣ ਕੇ ਦੇਖ ਲਓ ਇਹ ਕਿੰਨਾ ਹੈ। ਉਹ ਪੈਪ ਪੈਪ
ਮਿਲ ਲਿਆ ਮੈਂ ਦੁਬਾਰਾ ਮਿਲ ਲਿਆ।
ਸੈਂਟਰ ਤੱਕ ਤਾਂ ਹੋਊਗਾ ਇਹ
ਉਹ ਤਾਂ ਮਿਣਿਆ ਵਾ,
ਤੁਹਾਡੇ ਲਈ ਬਾਬਾ ਜੀ ਨੂੰ ਵਹਿਮ ਆ।
ਇੱਧਰ
ਮਿਣ ਕੇ ਗਿਆ ਪੈਣਾ। ਉਹ 'ਚ ਪੰਜ ਪੈਂਪਾਂ ਪਈਆਂ, ਉਹ ਮਿਣ ਕੇ ਕਿਆ ਕਰਨਾ ਉਹਨੂੰ?
ਵੀਹ ਪੱਚੀ ਫੁੱਟ ਹੋਊਗਾ।
ਉਹਦਾ ਤਾਂ ਹੋਵੇ ਵੀ ਜੇ ਪੈਪ ਲੈ ਕੇ ਆਉਣੀ ਆ ਵੀ ਵੱਧ ਘੱਟ ਹੋਊਗੀ। ਪੈਪਾਂ ਤਾਂ ਪਈਆਂ, ਜਿੱਥੇ ਜੀ ਕਰਦਾ ਉੱਥੇ ਕੱਢ ਲੈਣਾ।
ਉਹ ਉੱਥੇ ਕੱਢ ਲਓ ਫਿਰ ਉੱਥੇ ਵੀ।
ਤੁਸੀਂ ਦੱਸੋ ਕਿੱਥੇ ਕੱਢੀ?
ਉਰਲੇ ਪਾਸੇ ਦੇ ਪਾਣੀ ਜਾਈ ਜਾਣਾ ਪਰ ਉਹਨੂੰ ਸਾਰਾ ਵਕਤ ਉਹਦੇ।
ਤੁਸੀਂ ਦੱਸੋ ਬਾਬਾ।
ਇਹ ਕਹਿੰਦੇ ਫੁਆਰਾ ਲਾਉਣਾ ਅਸੀਂ,
ਇਹ ਕਹਿੰਦੇ ਐ ਵਾਲਾ ਲਾਉਣਾ ਜਿਹੜਾ ਐ ਟਕ ਟਕ ਜਿਹਾ ਵੱਜਦਾ।
ਉਹ ਚੱਲਿਆ ਤਾਂ ਹੈ ਨਹੀਂ ਕਿਸੇ ਦੇ, ਸਾਰੇ ਉਹਦੇ ਲਾਏ ਹੋਏ ਕਿਸੇ ਕਿੱਥੇ ਚੱਲਦਾ।
ਕਿਹੜੇ?
ਉਹ ਨਹੀਂ,
ਉਹ ਨਹੀਂ,
ਜਿਹੜੇ
ਜਿਹੜਾ ਟਿੱਬੀ ਸਾਹਿਬ ਲੱਗਿਆ ਵਾ, ਜਿਹੜਾ ਪਾਣੀ ਐ ਛਿੜਕਦਾ ਨਹੀਂ ਘੁਮਾ ਘੁਮਾ ਕੇ,
ਉਹ ਤਾਂ ਸਾਨੂੰ ਪਤਾ, ਮੈਨੂੰ ਉਹ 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 ਥੋੜੀ ਮਰਜ਼ੀ ਹੈ।
ਉਹ ਲਾਉਣਾ
ਉਹ ਲਾਉਣਾ ਗਾ।
ਉਹ ਚੱਲਣਾ ਵੀ ਨਹੀਂ ਹੈਗਾ ਉਰੇ।
ਉਹ ਨਹੀਂ ਚੱਲਣੇ।
ਚੱਲੂਗਾ ਨਹੀਂ ਮੇਰੇ, ਦੱਸ
ਉਹਨੇ ਤਾਂ ਚੱਲੀ ਜਾਣਾ, ਉਹਨੇ ਤਾਂ ਜਵਾਬ ਦੇਣਾ ਨਹੀਂ। ਜਾਣੀ ਕਿ ਗਮਲੇ ਗੁਮਲੇ ਸਾਰੇ ਤੱਕ ਪਾਣੀ ਜਾਏਗਾ ਨਾ,
ਫੇਰ।
ਹਾਂ ਹਾਂ, ਉਹ ਇੱਕ ਨੇ ਪਾਣੀ ਲਾਈ ਜਾਓ।
ਉਹਨੂੰ ਤਾਂ ਚੱਲੀ ਜਾਣਾ।
ਤੂੰ ਦੱਸ ਵੀਰੇ, ਤੇਰੀ ਮੰਨ, ਤੂੰ ਸਲਾਹ ਦੇ।
ਮੈਂ ਤਾਂ ਕਹਿਣਾ ਵੀ ਇੱਧਰ ਵੀ ਪਾਰ ਕੇ ਬਣਾ ਲਓ, ਫੇਰ ਲਾ ਲਓ।
ਨਹੀਂ, ਇਹ ਤਾਂ ਜ਼ਿਆਦਾ ਗਲਤ ਆ, ਇੰਨੀ ਜਗ੍ਹਾ ਵੀ।
ਠੀਕ ਨੀ? ਹਾਂ, ਹੋਰ ਗੱਬੇ ਗ- ਚੰਗਾ ਤਾਂ ਲੱਗੂਗਾ।
ਫਿਰ ਤੁਹਾਨੂੰ ਸਾਰਾ ਗੱਭੇ ਤੱਕ ਪੱਟਣਾ ਪੈਣਾ, ਫਿਰ ਸਾਰੇ ਕੱਖ ਵੀ ਪੱਟਣਾ ਪੈਣਾ ਵਿੱਚੇ ਨੂੰ।
ਕੱਖ ਤਾਂ ਪੱਟਣਾ ਹੀ ਪੈਣਾ ਗੱਬੇ ਤੱਕ, ਉਹ ਤਾਂ ਲਾਈਨ ਪੱਟਣੀ ਪੈਣਾ।
ਫੇਰ ਫਿਰ ਕਿਆ ਫਾਇਦਾ ਹੈ?
ਤੁਹਾਨੂੰ ਦੱਸਿਆ ਤਾਂ ਹੈਗਾ ਵੀ ਇੰਡੀਅਨ ਗਵਰਨਮੈਂਟ ਦਾ ਕੰਮ ਆ, ਮਿਊਨਿਸਪਲ ਕਮੇਟੀ ਵਾਲਾ ਵੀ ਬਾਅਦ ਚ ਯਾਦ ਆਉਂਦਾ ਵੀ ਉਹ ਇੱਥੇ ਤਾਂ ਪਾਈਪ ਵੀ ਪਾਉਣਾ ਤਾਂ ਹੈ।
ਹੁਣ ਉੱਥੇ ਤੇ ਕੱਖ ਵੀ ਨਹੀਂ ਜੰਮਣਾ ਤੁਹਾਡਾ, ਉੱਥੇ ਉੱਥੇ ਕੱਖ ਵੀ ਹੋਏਗਾ।
ਚਲੋ ਦੁਬਾਰਾ ਬੀਜੋ ਚੱਕਿਆ ਤੋੜ ਤੇ ਪੱਟ ਕੇ।
ਹੂੰ, ਐਂ ਕਰ, ਕਨੈਕਸ਼ਨ ਦੋਏ ਕੱਢ ਦੇ, ਇੱਕ ਉਰੇ ਕੱਢ ਦੇ, ਇੱਕ ਉੱਥੇ ਕੱਢ
ਕਨੈਕਸ਼ਨ ਤਾਂ ਬਹੁਤ ਮਹਿੰਗਾ ਪੈਣਾ ਮਿੱਠੂ ਖੜਾ ਕਰਨੇ ਦਾ, ਗੇਟ ਵਾਲ ਲਾਉਣੇ ਪੈਣੇ ਆ।
ਫੇਰ।
ਚਾਰ ਪੰਜ ਸੌ ਰੁਪਏ ਦਾ ਗੇਟ ਵਾਲ ਆ, ਇੱਕੋ ਕੱਢਣਾ, ਜਿੱਥੇ ਮਰਜ਼ੀ ਕਢਾ ਲਵੇ ਇਹ।
ਇੱਕੋ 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 ਸਭ ਕੱਢਣਾ ਬਸ, ਜਿੱਥੇ ਮਰਜ਼ੀ ਕੱਢੋ। ਪੋਲੇ ਖੂੰਜੀ ਕੱਢ ਲਾ, ਛੱਡ ਪਰੇ ਉੱਥੇ।
ਚਲ ਐਂ ਕਰਦੇ ਉਰਲੇ ਖੁੰਝੇ ਲੈ ਜਾਂਦੇ ਇੰਨੇ, ਕੱਲ ਨੂੰ ਗੱਬੇ ਵੀ ਲੈ ਕੇ ਜਾਣਾ ਉੱਥੇ ਤੇ ਤਾਂ ਚਲੇ ਜਾਊਂਗਾ,
ਹੂੰ। ਉੱਥੇ ਤੇ ਫਿਰ ਬਾਅਦ ਵਿੱਚ ਵਿਚਾਰੇ ਨੂੰ ਘਾਹ ਘੂ ਜੰਮਿਆ ਹੋਇਆ,
ਆਹ ਉਹ ਤਾਂ ਚਲੇ ਜਾਣਾ।
ਕੱਚਾ ਕੱਚਾ ਹੀ ਰਹਿ ਜੂ ਫਿਰ
ਬੱਚੇ ਹੀ ਰਹਿ ਜੂਗਾ ਫਿਰ, ਜਾਂ ਮਰਜ਼ੀ ਕਰ ਲਾ।
ਉੱਥੇ ਜਾਂ ਮਰਜ਼ੀ ਲੈ ਜਾ।
ਹਾਂ ਬਾਈ,
ਉਰਲੇ ਖੂੰਜੀ ਕੱਢ ਲਾ।
ਮੈਨੂੰ ਨਹੀਂ ਪਤਾ,
ਦੱਸੋ ਸਹਿਮਤੀ ਬਣਦੀ ਕਿ ਨਹੀਂ?
ਬਣ ਗਈ।
ਪਾਪਾ ਦੀ ਜਿਵੇਂ ਠੀਕ ਆ ਬਸ, ਜਿਵੇਂ ਪਾਪਾ ਨੂੰ ਠੀਕ ਆ।
ਲੈ, ਬਿੱਲ ਪਾਸ ਕਰਾਓ ਪਹਿਲਾਂ ਪੂਰਾ।
ਨਹੀਂ ਨਹੀਂ
ਉਰਲੇ ਖੂੰਜੇ ਕੱਢ ਲਾ, ਉੱਥੇ ਦੇ
ਨਹੀਂ ਦੇਖ ਲੈ, ਜਿਹੜਾ ਸੈਂਟਰ
ਬਸ
ਗਾਹਾਂ ਫੇਰ ਕਰ ਲਈ।
ਨੇ ਆ ਰੋਡ ਬੰਦ ਕਰਤਾ, ਸੈਂਟਰ ਨੇ ਬੰਦ ਕਰਤਾ,
ਜਿਵੇਂ ਬਾਬਾ ਜੀ ਨੇ ਕਹਿਤਾ ਤੇ ਬਾਬਾ ਨੇ ਬਸ ਉਵੇਂ ਠੀਕ ਹੈ।
ਆ ਬੰਦ ਹੋ ਗਏ ਇੰਨੇ।
ਕਹਿੰਦੇ ਜੀ ਅਕਵਾਇਰ ਨਹੀਂ ਹੁੰਦੀ ਜੀ ਜ਼ਮੀਨਾਂ, ਔਖਾ ਹੁੰਦਾ
ਹੂੰ
ਕਿਆ ਬੰਦ ਹੋ ਗਿਆ?
ਸਾਨੂੰ।
ਕੌਣ
ਆਹੀ ਜਿਹੜਾ ਰੋਡ ਬਣਦਾ ਤਾਂ ਆਪਣੇ।
ਇੰਨੇ ਕਲੋਜ਼ ਕਰਤੇ ਵੀ ਪਹਿਲਾਂ ਜ਼ਮੀਨਾਂ ਲੈ ਕੇ ਦੋ, ਛੱਡ ਨਹੀਂ ਰਹੇ ਜ਼ਿਮੀਂਦਾਰ ਕਬਜ਼ਾ।
ਹਾਂ, ਅੱਗੇ ਛੱਡਦੇ ਵੀ ਨਹੀਂ ਲੋਕ,
ਉਹ ਫਿਰ ਹੋਰ ਕਰੇ ਕਿ ਹੁਣ ਉਹ ਬਣ ਦਿੰਦਾ
ਜਿਨ੍ਹਾਂ ਨੇ ਪੈਸੇ ਲੈ ਲਏ ਵਾ ਲੈ ਲਏ।
ਜਰਾ ਦੇਖ ਲੈਂਦੇ ਆ, ਚੱਲ ਇੱਥੇ ਤੱਕ ਲੈ ਜਾਂਦੇ ਆ।
ਚਲੋ,
ਲਾਇਆ ਤਾਂ ਇਹਨਾਂ ਨੇ ਹੁਣ ਜਦ ਸਿਸਟਮ ਇਹਨਾਂ ਨੇ ਪਾਸ ਕਰਿਆ, ਕਹਿੰਦੇ ਵੀ ਅਸੀਂ ਘਾਹ ਲਾਉਣਾ। ਮੈਂ ਕਿਹਾ ਲਾ ਲਓ ਭਾਈ, ਇਹਨਾਂ ਦੀ ਮਰਜ਼ੀ ਆ, ਹੁਣ ਜਿਸ ਤੱਕ ਮਰਜ਼ੀ ਪੈਪ ਲੈ ਜਾਵੇ, ਆਪਾਂ ਦੱਬ ਦੇਣਾ।
ਗਾਹਾਂ ਫਿਰ ਤੁਹਾਡਾ ਜਾਂ ਮਰਜ਼ੀ ਕਰ ਲਾ।
ਉਹਦਾ ਫੁਆਰੇ ਵਾਲਾ ਮੂੰਹ ਛੋਟਾ ਆ ਜਾਂਦਾ, ਐ ਤਾਂ ਲੱਗ ਤਾਂ ਸਕਦਾ ਫੁਆਰਾ ਅੱਧੇ।
ਨਾ ਫੁਆਰਾ ਤਾਂ ਲੱਗ ਜੂ, ਕੋਈ ਬੜੀ ਗੱਲ ਨਹੀਂ।
ਹੂੰ,
ਉੱਥੇ ਤੇ ਫਿਰ ਜਾਂ ਮਰਜ਼ੀ ਕਰ ਲਗਾ। ਹਾਂ,
ਜਾਂ ਐ ਇੱਕ ਵਾਰ ਦੱਬ ਹੋ ਗਿਆ।
ਫਿਰ ਦੁਬਾਰਾ ਫਿਰ ਦੁਬਾਰਾ ਜ਼ਰੂਰ ਪੱਟਣਾ ਕੱਚੇ 'ਚ
ਕੱਚਾ ਤਾਂ ਫਿਰ
ਹਾਂ, ਇੱਕ ਗੱਬੇ ਟੀ ਜਿਹਾ ਹੀ
ਵੀ, ਜਾਂ ਹੁਣ ਲੱਗਣੇ ਹੀ ਆ, ਹੁਣ ਪੱਟ ਕੇ
ਫਿਰ ਘਾਹ ਨੇ ਜੰਮਿਆ ਹੋਣਾ, ਘਾਹ ਦੇ ਗੈਲ ਫਿਰ ਮਾੜੇ ਮਾੜੇ ਗੱਲ ਆਲੂ ਵਾਲੀ ਕਹੀ ਕੇ ਕੱਢ ਕੇ ਨਾ ਫਿਰ ਗਾਹਾਂ ਦੱਬ ਦੇ।
ਪੈਣਾ, ਉਹਦੇ ਪਰ ਤੇਰਾ ਕਨੈਕਸ਼ਨ ਲੱਗ ਜਾਣਾ ਹੋਰ।
ਬਾਬਾ ਜੀ। ਹੁਣ ਜਾਂ ਘਾਹ ਚਾ- ਸਾਰੇ ਪਾਸੇ ਹੋ ਗਿਆ, ਫਿਰ ਘਾਹ ਦੁਬਾਰਾ ਪੱਟੂਗੇ ਗੱਭੇ ਤੇ ਉਹ ਲਾਈਨ।
ਚੱਲ ਭਾਈ ਮਰਜ਼ੀ ਥੋੜੀ
ਹੁਣ ਹਲੇ ਛੋਟਾ ਛੋਟਾ ਉੱਥੇ ਦੁਬਾਰਾ ਛਿੱਟਾ ਦੇ ਦੂੰਗੇ ਮਾੜਾ ਜਿਹਾ।
ਇਹ ਵੀ ਹੈ।
ਤੂੰ ਗੱਬੇ ਚਾਹੁੰਦਾ
ਹੂੰ
ਗੱਬੇ ਫਿਰ ਇੱਕ ਉਹ ਵੀ ਬਣਾਉਣਾ ਪੈਣਾ ਤੈਨੂੰ, ਉਹ ਐਂ ਕਰਕੇ ਨਾਲੇ ਕਹਿੰਦਾ ਮੈਂ ਬਣਾ- ਉਹ ਬਣਾਉਣਾ ਗੱਬੇ ਪਾਰਕ, ਉਹ
ਐਂ ਬੋਲਾ ਫਿਰ।
ਉਹ ਬਥੇਰੀ
ਗੱਬੇ ਦਰਖਤ ਲਾਉਣਾ
ਨਾਲੇ ਕਹਿੰਦਾ ਫੁੱਲ ਲਾਉਣਾ ਬੜਾ ਸਾਰਾ ਉੱਕਣਾ।
ਦਰਖਤ ਲਾਉਣਾ, ਫੇਰ ਫੁੱਲ ਲਾਉਣਾ, ਫੇਰ ਲੈ ਫੇਰ
ਉਹ ਵੀ ਲਾਉਣਾ ਹੈ, ਉਹ ਪੱਥਰ ਜੇ ਵੀ ਲਾਉਣੇ ਆ।
ਤੇ ਫੁੱਲ ਦੇ ਗੱਬੇ ਉਹ ਕੱਢ ਦਿੰਦੇ ਜੇ।
ਫੇਰ ਫੇਰ।
ਹਾਂ
ਨਾਲੇ ਕਹਿੰਦਾ ਮੈਂ ਅਹ, ਗੱਬੇ ਉਹ ਲਾਉਣਾ ਫੁੱਲ ਦਰਖਤ।
ਕਰੂੰਗਾ ਹੁਣ ਕਿਸੇ ਤਰੀਕੇ ਦਾ ਤਾਂ ਕਰੂੰਗੇ, ਉਹ ਵੇਖ ਦਿੰਦੇ ਆ।
ਚੱਲ ਕੋਈ
ਚੱਲ ਸੋਚ ਇੰਨੇ ਕੋਈ ਨਹੀਂ, ਪੱਟ ਫਿਰ ਸ਼ੁਰੂ ਕਰ।
ਹਾਂ, ਇੱਥੇ ਤੇ ਉਹ ਤਾਂ ਕੈ ਪੜਦੇ ਸਿੱਧੀ ਲਾਈਨ।
ਵੱਟ ਤਾਂ ਤੁਹਾਡੇ ਆਉਂਦੀ ਨੂੰ ਮੈਂ ਇੱਧਰੋਂ ਪੱਟਣੀ ਆ ਹੁਣ ਇਹ।
ਹੂੰ ਹਾਂ ਚੱਲ ਬਦਲਦੀ ਉਧਰ।
ਆਪਣੇ ਅਮਰੂਦ ਦੋ ਵੱਧ ਖਾ ਲਾ, ਪੱਟ ਦੇ ਸਾਰੀ।
ਹੂੰ ਕਰਦੇ ਸ਼ੁਰੂ।
ਇਹ ਹੁਣ ਵੀ ਪੈੜੀ ਜਿਹੀ ਤੇ
ਜਗ੍ਹਾ ਤਾਂ ਕਿਹੜੀ ਆ
ਕਿਆ ਚੀਜ਼ ਆ ਤਾਂ ਪੱਕਿਆ ਪਿਆ ਹੋਣਾ ਜਮਾਂ ਹੀ।
ਉਰੇ, ਕਿਹੜਾ ਹੈ?
ਉਹ ਉੱਥੇ ਸਿਖਾੜਾ ਮੁਕਰਿਆਂ ਨੂੰ ਉੱਥੇ
ਟਰੈਕਟਰ ਟਰੂਟਰ ਲੰਘਿਆ ਬਸ ਹੁਣ।
ਹੂੰ ਪਰਾਂ ਨੂੰ ਰੱਖੀ, ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ ਰੱਖ,
ਖੁੱਲੇ ਖੁੰਝੇ ਕੱਢ ਕੇ ਆਪਣੇ ਫੇਰ ਜੱਬਾਂ ਤੇ
ਇੱਥੇ ਕਿ ਐਂ ਪੱਟਾਂ ਹੋਰ ਇੱਥੇ ਤੇ
ਪਰਾਂ ਦੇ ਪੱਟ ਹੋਰ। ਹਾਂ ਉਰੇ ਤੇ ਇੱਥੇ ਤੇ ਪੱਟ ਹੋਣਾ।
ਪਹਿਲਾਂ ਉਹੀ ਪਾਈਪ ਦਾ ਬਦਲ ਲਾ, ਪਹਿਲਾਂ ਪਰਲੀ ਪਾਈਪ ਦਾ ਬਦਲ ਲਾ, ਬਦਲ ਲਾ।
ਚੱਲ ਪੱਟ ਦੇਖੀਏ।
ਲਾਤਾ ਹੈ ਜੁਆਇੰਟ ਜੀ,
ਹੂੰ
ਲਾਤਾ ਜੁਆਇੰਟ।
ਮਿੰਟ ਲਾਤਾ।
ਮਾਨ ਵਾਲੇ ਪੈਪਾਂ ਦੇ ਐਕਸਪਰਟ ਆ ਅਸੀਂ, ਜਦੇ ਪੱਟ ਕੇ ਲਾ ਦਿੰਦੇ ਹੈਗੇ।
ਆਪੇ ਕਰ ਦਿੰਦੇ ਇਹੋ ਜਿਹੇ ਕੰਮ ਤਾਂ।
ਹਾਂ, ਇਹ ਤਾਂ ਹੈ ਉੱਪਰ ਦਾ।
ਇਹ ਤਾਂ ਹਇਓ ਬਾਹਰ ਤਾਂ
ਹਾਂ,
ਹੁਣ ਆਏ ਆਏ ਨੂੰ ਪਾ ਕੇ ਦੇਖ ਲੈ, ਇਹਦੇ ਇਹਦੇ ਵਿੱਚ ਮਿੱਟੀ ਨਾ ਪਾਈ ਜਾ।
ਸਾਨੂੰ ਤਾਂ ਪਾਈਪ ਲਾਈਨਾਂ ਬਹੁਤ ਤੰਗ ਕਰਦੀਆਂ। ਮਿੱਟੀ ਨਾ
ਹਲੇ ਇਹਦੇ 'ਚ ਨਹੀਂ ਪਾਉਂਗਾ,
ਤੂੰ ਪਾਇਆ ਰਹਿ ਕੇ ਪਾਉਣਾ।
ਮੁੰਡੇ ਨੇ ਪੜਤਾ ਬਾਈ ਸਾਰਾ ਟੋਆ ਹੈ।
ਨਹੀਂ ਪਾਉਂਦਾ, ਗਲਤੀ ਸੀ।
ਮੁੰਡੇ ਨੇ ਪੜਤਾ ਹੋਇਆ।
ਮੈਂ ਨਹੀਂ ਪਟਿਆ ਬਾਈ, ਮੈਂ ਕਾਹਦੇ ਕ੍ਰੈਡਿਟ ਲੈਣਾ?
ਤੇਰੀ ਤੇਰੀ ਵੀ ਤਾਰੀਫ ਕਰ ਦਿੰਦੇ ਭਾਈ।
ਬਾਬਾ ਜੀ ਨੂੰ ਹੀ ਪਟਿਆ, ਅੱਧਾ ਮੇਰੇ ਨਾਲ ਅੱਧਾ ਮੈਂ ਪਟਿਆ।
ਆ ਲੱਗੂਗਾ
ਹੂੰ ਇੱਥੇ ਲੱਗੂਗਾ ਇਹ ਵੀਰੇ, ਦੇਖਦਾ ਲਾ ਕੇ ਵੀਰੇ।
ਤੇ ਪਾਉਂਦਾ
ਇਹ ਥੋੜੀ ਲੱਗਣਾ ਏ,
ਐ ਵਿੱਚ ਪੈ ਕੇ ਲੱਗਣਾ, ਹੋਰ ਕਿਹਣਾ ਲੱਗਣਾ।
ਇਹ ਪੈਪ ਦੂਆ ਏ। ਉਹ ਵੀਰੇ ਇਹ ਪੈਪ ਦੂਆ।
ਉਹ ਚੱਲ ਵੀਰ, ਤੂੰ ਇਹਦੇ ਵਿੱਚੇ ਮਿੱਟੀ ਪਾਈ ਜਾਣਾ ਤੂੰ।
ਉਹ ਬਾਬੂ ਮੈਂ ਨਹੀਂ ਪਾਉਂਦਾ, ਮੈਂ ਤਾਂ ਸਫਾਈ ਕਰਦਾ ਤਾ। ਆ ਬੂਟੇ ਤੇ ਦੇਖ ਕੇ ਬਾਪੂ ਜੀ।
ਚਲੋ ਫਿਰ ਬੂਟਾ ਤੇ ਕੱਢਿਆ ਹੋ ਗਿਆ, ਹੋਰ ਕੀ ਕਰੀਏ।
ਲਓ ਜੀ
ਤਾਂ ਪਾਣੀ ਉੱਥੇ ਨੂੰ ਲੈ ਜਾਣਾ।
ਚਲਾਤਾ ਪਾਣੀ। ਓ ਹੈਂ ਕਿਆ ਕਹਿੰਦਾ?
ਉਹ ਬੱਲੀ ਦਾ ਫਾਰਮ ਨਹੀਂ ਭਰਿਆ ਤਾਂ ਮੈਨੂੰ ਪੁੱਛਦਾ ਤਾ ਤੂੰ
ਦੇਤਾ ਅਲੀ ਆ ਜਾ।
ਦਿੱਲੀ ਦਾ ਮੂੰਹ ਦੇਖ ਤੂੰ ਪਹਿਲਾਂ ਸਜਾਈ ਫਿਰਦਾ, ਚੱਲਦੇ ਚੌਲ ਚੜ ਗਏ।
ਕਿਆ ਹੋ ਗਿਆ? ਦਿਖਾਈ ਦਿੱਲੀ। ਉਹ ਅੱਖ ਨੂੰ ਕਿਆ ਹੋ ਗਿਆ? ਉਹ ਦਿੱਲੀ ਅੱਖ ਨੂੰ ਦਿਖਾਈ, ਇਧਰ ਨੂੰ, ਇਧਰ ਨੂੰ ਕਰਕੇ ਦਿਖਾ, ਉਹ ਮੂੰਹ ਕਰਕੇ ਦਿਖਾ।
ਆ ਟੁੱਟੀ ਲਾਕੀ ਇਹਦਾ ਮੈਨੂੰ ਕੁੱਟਿਆ ਏ, ਉਹਨਾਂ ਮੈਂ ਕੇਸ ਕਰਨ ਲੱਗਿਆ, ਇਹਨਾਂ ਕੇਸ ਕਰਨ ਲੱਗਿਆ।
ਇਹ ਕਿਆ ਹੋ ਗਿਆ ਇਹ?
ਨੇਪਾਲੀ ਬਣੀ ਫਿਰਦਾ।
ਹੈ
ਮੁੰਡੇ ਨੇ ਕੁੱਟਿਆ ਏ।
ਹਾਂ
ਹੈ ਮੈਨੂੰ ਕੁੱਟਿਆ ਰਬੜ ਖਾ ਕੇ ਮੈਂ ਛੋਟੇ ਬੜਾ।
ਕੋਲ ਆ ਕੇ ਤਾਂ ਪੁੱਛ ਰਿਸ਼ਤੇਦਾਰ ਨੂੰ।
ਹਾਂ, ਨੇਪਾਲੀ ਬਣੀ ਫਿਰਦਾ ਇਹ ਤਾਂ ਪੰਜਾਬੀ ਚ ਐ ਥੋੜੀ ਖੜਾ ਕਰ ਮੱਝਾਂ ਮੈਂ ਕਹਿੰਦਾ ਡੂਮਣਾ ਲੜ ਗਿਆ ਹੈ ਦਿੱਲੀ ਪਾਈ ਹੋਣਗੇ।
ਹਾਂ
ਉਹ ਡੂਮਣਾ ਦੇ ਪ੍ਰਿੰਟ ਮੈਂ ਨਹੀਂ ਖਾਂਦਾ ਹੈਗਾ, ਤੂੰ ਹੀ ਖਾ ਸਕਦਾ। ਹਾਂ ਚਾਹੇ ਤਾਂ ਦੇਖਣਾ, ਮੈਂ ਨਹੀਂ ਖਾ ਸਕਦਾ।
ਉਹ ਪਾਣੀ
ਆ ਕਨੈਕਸ਼ਨ ਦਿਖਾ ਭਾਈ, ਚੱਲ ਪਏਗਾ।
ਲਓ ਜੀ, ਕਨੈਕਸ਼ਨ ਚਲਾਤਾ, ਪੈਪ ਪਾਤਾ ਸਾਰਾ ਹੀ, ਕਰਤੀ ਐਨ ਫਿਟਿੰਗ, ਪਾਣੀ ਪਾਣੀ ਕਰਤਾ ਪਾਰਕ ਚੋਂ ਮੋਟਰ ਦਾ, ਇਹਨਾਂ ਦਾ ਚੌ ਪੂਰਾ ਕਰਤਾ।
ਪਾਣੀ ਕਰਦਾ ਹੈ। ਉਹ ਤਾਂ ਤੁਹਾਨੂੰ ਲੱਗਿਆ ਮੈਨੂੰ। ਹੂੰ ਹਾਂ
ਇਹ ਦੱਲੀ ਉਹ ਪਾਣੀ ਨਿਕਲ ਗਿਆ ਓਏ।
ਪ੍ਰਿੰਟ ਆ ਨਹੀਂ ਲੈ ਕਿਆ ਹੋਇਆ ਵਾਲਾ, ਕੁਝ ਨਹੀਂ ਹੋਇਆ ਵਾਲਾ।
ਤੇ ਹੋਇਆ ਗਿਆ ਇਹ ਹੋਇਆ ਗਿਆ
ਹੋਇਆ ਹੈ ਕਹਿਣਾ ਉਹਨੇ ਮੈਨੂੰ ਗੁੱਟ ਬਰਾਬਰ ਦਿਖਾ ਕੇ ਆਇਆ ਉਹਨੇ ਕੇਸ ਕੇਸ ਚੱਲਣ ਲੱਗ ਗਿਆ ਨਾ ਬੋਲਾ।
ਦੇਸੀ ਦੇਸੀ ਘੀ, ਦੇਸੀ ਘੀ ਜ਼ਿਆਦਾ ਖਾਇਆ, ਪਿੰਨੀਆਂ ਖਾ ਲਈਆਂ ਕਿ ਜ਼ਿਆਦਾ
ਉਹਨੇ ਕੁੱਟਿਆ ਹੈ।
ਕਦ ਲੜਿਆ ਤਾ?
ਪਿੰਨੀਆਂ ਜ਼ਿਆਦਾ ਖਾ ਗਿਆ ਅੱਜ ਇਹ।
ਖਰਾਕ ਜ਼ਿਆਦਾ ਭਾਈ ਦੱਲੀ ਦੀ।
ਹਾਂ ਮੈਂ ਕਰੋੜੀ ਰੁਕਾ ਜਾ ਦੇਖੀ।
ਕਰਿਆ ਕਰਿਆ ਪੈ ਬੰਨ ਲਾ, ਫੇਰ ਚਲਾਈ ਉਹਨੂੰ। ਕਰਤਾ ਪਾਣੀ ਲਾਉਣ ਦਾ ਕਰਤਾ ਦੱਲੀ।
ਹੂੰ
ਇਹ ਵੀ ਆਪਣਾ ਵੀ ਇੰਡੀਅਨ ਗਵਰਨਮੈਂਟ ਵਾਲਾ ਕੰਮ ਆ, ਪੰਜਾਬ ਵਾਲਾ ਬਾਅਦ ਚ ਯਾਦ ਆਉਂਦਾ ਵੀ ਉਹ ਪੈਪ ਵੀ ਦੱਬਣੀ ਦੀ ਆਪਾਂ ਨੇ ਕੋਈ।
ਲੱਲੀ ਲੱਲੀ ਦੇਖ ਤਾਂ ਕਾਮਯਾਬ ਆ ਪ੍ਰੋਜੈਕਟ ਕਿ ਨਹੀਂ?
ਨਾ ਤੂੰ ਨਾ ਦੀ ਕਰਾਂਗਾ ਕਰਾਂਗੇ ਵੀ ਤੇ
ਪਾਰਕ ਲੋਟ ਆ ਕਿ ਨਹੀਂ ਆ?
ਹਾਂ ਹਾਂ
ਲੈ ਲਾਈਟ ਭੱਜ ਗਈ। ਲੈ
ਨਾ ਬੰਦ ਕਰੀ ਉਹਨੇ, ਕਹਿੰਦਾ ਪਾਈਪ ਲਾ ਕੇ ਲਾਉਂਦਾ ਪਾਣੀ, ਉਦੋਂ ਢਾਲ ਜ਼ਿਆਦਾ ਨਾ।
ਹੂੰ, ਉਹ ਪਰਾਂ ਨੂੰ ਜਾਂਦਾ ਪਾਣੀ।
ਹੂੰ
ਮੋਟਾ ਮੋਟਾ ਕਰਾ ਬਣਾ ਦੇ ਆਦਮੀ ਦੇ
ਆ ਬੁਲਾਉਨੇ ਆ ਉਹਨੂੰ ਹੈ ਨਾ, ਗੱਲਾਂ
ਠੀਕ ਹੈ ਨੀ ਬੁਲਾਓ ਕਰਕੇ
ਗੱਲਾਂ ਆਉਂਦੀਆਂ ਦੱਲੀ ਨੂੰ ਬਾਈ, ਦੱਲਾਂ
ਆਉਂਦੀਆਂ ਦੇਖ ਲੈ। ਲੱਲੀ
ਹਾਂ ਮਤਲਬ ਹੋ ਗਿਆ ਖੇਤ
ਪ੍ਰਿੰਟ ਸਾਲੀ ਗੱਲਾਂ ਵਾਲੀ ਤਾਂ ਨੀ ਲੜ ਗਈ।
ਇੰਨਾ ਹੀ ਲੜੀ ਹੈ।
ਤਾਂ ਹੀ ਤਾਂ ਦਰਦ ਤਾਂ ਹੁੰਦਾ ਨਹੀਂ।
ਹੂੰ
ਹੋ ਦਰਦ ਤਾਂ ਨਹੀਂ ਹੁੰਦਾ। ਮੈਨੂੰ ਕੁ ਕੁੱਟਿਆ ਵਾ ਲੱਗਦਾ, ਇਹ ਭੋਲੂ ਨੇ ਕੁੱਟਿਆ ਬਾਈ।
ਮੈਨੇ ਕੁੱਟੇ ਮੈਂ ਤਾਂ ਹੀ ਬੱਸਾਂ ਦੇ ਕੇ ਬੋਤਲ ਬਦਲ ਮੈਂ ਹੋਰ ਨਹੀਂ ਕਰੋ ਦੇਤੀ
ਫਿਰ ਤਲਾਹ ਦੇ ਕੇ ਆ ਉਹਦੇ ਪਰ।
ਹਾਂ, ਆਉਣੇ ਵਾਲੇ ਹੈਗੇ
ਪੌਣੇ ਅੱਠ ਤੱਕ ਜਾ ਵਜੇ।
ਹਾਂ,
ਤਾਂ ਹੀ ਖੜਾ ਹੋ ਰਹੇ।
ਤਾਂ ਹੀ ਉਹ ਰਿਸ਼ਤੇਦਾਰ ਬੁਲਾਏ ਵੇ ਵੀ ਦੁਬਾਰਾ ਦੱਲੀ ਵੀ ਕੁੱਟਣਾ ਪੈ ਸਕਦਾ।
ਮੇਰੀ ਗੱਲ ਸੁਣ ਲੈ, ਪਖਾਲ ਕਿਸੇ ਨਾ ਕਰੀ। ਇੱਕ ਮਿੰਟ ਇੱਕ ਮਿੰਟ, ਮੇਰੀ ਗੱਲ ਸੁਣ, ਤੈਂ ਪਖਾ ਕੇ ਨਾ ਮੇਰੇ ਨਾਲ ਉੱਠ ਤੇ ਪਖਾ ਤੇਰੇ ਵੀ
ਹਾਂ
ਅਸਲ 'ਚ ਗੱਲ ਪਤਾ ਕਿਆ ਹੋਈ ਤੈਨੂੰ ਮੈਂ ਦੱਸਦਾ।
ਮੇਰੀ ਜਮਾ ਢੋਕੀ ਗੱਲ
ਭਰਿੰਡ ਭਰੁੰਡ ਨਹੀਂ ਲੜੀ ਇਹ, ਦੁਖਦਾ ਵੀ ਨਹੀਂ ਹੈਗਾ।
ਇਹ,
ਇਹਨਾਂ ਨੂੰ ਕੱਲ ਦੇ ਚੌਲਾਂ ਨੇ ਬੈ ਕਰੀ ਜਿਹੜੇ ਨੇ ਜ਼ਿਆਦਾ ਖਾ ਲਏ।
ਇਧਰਲੀ ਯਾਰ ਨਾਲ ਜੱਬੀ ਗਿਆ ਜਾਂਦਾ ਹੈ ਨਾ। ਲਈ
ਚੌਲਾਂ ਨੇ ਬੈ ਕਰੀ ਦੱਲੀ ਨੂੰ।
ਚੱਲ
ਕੱਲ ਖਾ ਗਿਆ ਨੌ ਬਾਟੀਆਂ ਕਹਿੰਦਾ,
ਤਰਨ ਬਾਟੇ ਇਹਨੇ ਖਾ ਗਿਆ।
ਉਹਦਾ ਗਿਆ ਹੀ ਨਹੀਂ।
ਉਹ ਤਾਂ ਗਿਆ ਹੀ ਨਹੀਂ ਹੈਗਾ ਭੋਲੂ,
ਕੌਣ ਕਿਉਂ ਝੂਠ ਬੋਲੀ ਜਾਂਦਾ?
ਨਹੀਂ ਗਿਆ,
ਗਿਆ ਨਹੀਂ।
ਇਹ ਦੂਈ ਪਾਰਟੀ ਲੜਿਆ ਵਾ ਤੈਂ
ਨਹੀਂ
ਝੱਲੀਆਂ ਵਾਲੇ ਕਿ ਨਹੀਂ ਤਾਂ ਇਹ
ਹੈਂ? ਲੈ ਕਿਉਂ ਝੂਠ ਬੋਲੀ ਜਾਂਦਾ ਤੂੰ? ਮੈਂ ਫੋਨ ਤੇ ਫੋਨ ਤੇ ਵੀਡੀਓ ਬਣਾਉਣੀ ਦੇ ਵਿੱਚ ਉੱਥੇ।
ਫੇਰ ਹੋਊਗਾ ਬਾਈ ਫਿਰ ਇਹ
ਇਹ ਦੂਈ ਪਾਰਟੀ ਵਾਲੇ ਐ।
ਹਮ। ਦੱਲੀ ਨੂੰ ਚੌਲਾਂ ਨਹੀਂ ਖਰਾਬ ਕਰਿਆ, ਹੋਰ ਕੋਈ ਨੁਕਸ ਨਹੀਂ ਹੈਗਾ। ਭਰਿੰਡ ਲੜੀ ਨੂੰ ਹੱਥ ਲੱਗੇ ਤੇ ਦੁਖਣਾ ਤਾਂ ਜਿਕਣਾ ਮਿੱਠੂ ਨੇ ਤੇ ਹੱਥ ਲਾਇਆ ਤਾਂ
ਬੋਲੀ ਕਿਆ ਕਹੀ ਜਾਂਦਾ ਯਾਰ ਇਹ?
ਚੌਲਾਂ ਨੇ ਵੈ ਕਰੀ ਆ।
ਨਾ ਇਹ ਤਾਂ ਫਾਰਮ ਭਰਿਆ, ਮੈਂ ਦੁਪਹਿਰੇ ਫਾਰਮ ਕਹਿੰਦਾ ਤਾ
ਫਾਰਮ ਭਰਨਾ ਹਲੇ ਯਾਰ, ਮੈਂ ਵੀ ਭਰਨਾ ਦੱਲੀ। ਅੱਜ ਐਤਵਾਰ ਆ, ਕੱਲ੍ਹ ਨੂੰ ਭਰਦੇ ਆ।
ਹਿੱਸਾ ਪਵਾਉਣਾ ਤਾਂ ਇਹਦਾ।
ਹਿੱਸੇਦਾਰੀ ਤਾਂ ਮਿਲ ਦੀ ਦਾ
ਹੋਰ।
ਉਹ ਬੱਸ ਕਰ, ਉਹ ਬੱਸ ਕਰ।
ਐ ਟਿੱਕੇ ਮੈਂ ਚਾਹ ਚੋ ਪੀਣਾ ਜਾ ਕੇ।
ਹਾਂ, ਜ਼ਿਆਦਾ ਨਾ ਬੋਲ। ਅੱਛਾ ਤੂੰ ਹੀ ਛੜਾ ਥੋੜੋ ਆ, ਕੁਆਰਾ।
ਇਹ ਕਹਿੰਦੇ ਚਾਹ ਲੋਕ ਦੱਸੋ ਤੈਨੂੰ ਪਤਾ।
ਦੱਲੀ ਉਹ ਕਹਦੇ ਕਿ ਬੈਚਲਰ ਆ।
ਕੌਣ?
ਦੱਲੀ ਜ਼ਿਆਦਾ ਬੋਲਦਾ ਇਹ।
ਆ ਬੰਦ ਕਰੀ ਮਾੜਾ ਜਿਹਾ।
ਕਿ ਬੈ
ਨਾ ਨਾ, ਕੋਈ ਨਹੀਂ, ਬੋਲ ਤੂੰ, ਕੋਈ ਨਹੀਂ।
ਟੂ ਟੂ ਲਾ ਦਿੰਦੇ ਹੈਗੇ।
ਜਿਹੜੇ ਕੰਮ ਆਉਂਗਾ ਨਾ ਉਦੋਂ ਦੱਸੂਗਾ। ਆ ਪਾ ਪਿਆ ਨਾ ਤੇ ਜਾ ਘੁੰਮਣਾ ਫਿਰ।
ਹਾਂ, ਜ਼ਿਆਦਾ ਬੋਲਦਾ ਤੂੰ ਵਿਚੋਲਾ ਸਾਹਿਬ।
ਪਤਾ ਨਾ ਤੂੰ
ਹਾਂ,
ਬੈਚਲਰ ਨੂੰ ਤੰਗ ਨਾ ਕਰ।
ਅਜੇ ਉਮਰੇ ਕਿਆ ਹੋਈ ਆ? ਬੱਤੀ ਬੱਤੀ ਸਾਲ ਦਾ ਤਾਂ ਹੋਇਆ,
ਇਹ ਹਵਾ ਖਰਾਬ ਹੋ ਗਈ। ਚਾਹ ਨਾ ਪੁੱਛੀ, ਅੱਬੂ ਨਾ ਪੁੱਛੀ।
ਤੀਹ ਬੱਤੀ ਸਾਲ ਦਾ ਹਲੇ ਉਹ।
ਇੱਕ ਮਿੰਟ, ਇੱਕ ਮਿੰਟ,
ਬੈਚਲਰ ਆ ਤੂੰ, ਬੈਚਲਰ ਆ ਯਾਰ, ਅਸੀਂ ਨਹੀਂ ਛੜਾ ਮੰਨਦੇ ਤੈਨੂੰ।
ਹਾਂ, ਅਸੀਂ ਨਹੀਂ ਛੜਾ ਮੰਨਦੇ ਦੱਲੀ ਤੈਨੂੰ ਯਾਰ।
ਜਿਹੜਾ ਖਰਚਾ ਕਰਦਾ ਨਾ ਇਹਨੇ ਤੇਰੀ ਖਰਚਾ ਬਿੱਟੂ ਸਾਰਾ।
ਤੂੰ ਬੈਚਲਰ ਆ। ਹਾਂ ਬਸ
ਹਾਂ,
ਹਾਂ,
ਬਿੱਲੂ ਕੋਲ ਰੋਜ਼ ਬੱਤੀ ਹਜ਼ਾਰ ਦੇ ਠੰਡੇ ਪੀਂਦਾ ਹੈ।
ਉਹ ਕੋਈ ਨਹੀਂ, ਵਿਚੋਲਾ ਦੱਲ- ਦੱਲੀ ਤੇਰਾ ਯਾਰ, ਜੇ ਬੋਲ ਵੀ ਦਿੱਤਾ ਉਹ ਬੇਕਾ ਹੋ ਗਿਆ, ਤੇਰਾ ਵੀ ਤਾਂ ਵਿੱਚੇ ਆ, ਗੁੱਸਾ ਨਹੀਂ ਕਰੀਦਾ ਹੁੰਦਾ, ਵਿਚੋਲਾ ਏ।
ਪੀਣਾ ਥੋੜੀ ਬਜਾਦਾ ਦੱਸੇ ਤਾਂ ਹੀ ਆ ਸਾਡਾ ਕੰਮ ਇਹਦਾ ਕਹਾ ਤੁਹਾਨੂੰ ਪਤਾ
ਨਹੀਂ ਨਹੀਂ,
ਐਂ ਤੇ
ਹਾਂ
ਹਾਂ,
ਮੈਂ ਤੇ ਮੂੰਹ ਤਾਂ ਸੁਣਨਾ ਕਿ ਮਿੱਤ
ਬਣਦਾ ਤਾਂ ਹੈ ਨਹੀਂ ਵਿਚੋਲਾ ਤੂੰ।
ਅੱਜ ਬੰਦ ਹੋ ਗਏ ਮੜੇ।
ਬੰਦ ਕਾਹਤੇ ਕਰਨੀ?
ਦੋ ਮਿੰਟ ਬੰਦ ਕਰ।
ਲੈ ਫੜ,
ਬੰਦ ਕਰ ਉਹ ਪਰ
ਇਹਨੇ ਕਿਹਾ ਵੀ ਚੱਕ ਲਿਆ।
ਇਹਨੂੰ ਨਾ ਚੱਕ ਕੇ ਲੈ ਜੀ, ਐਂ ਦੇਖ ਲੈ, ਜ਼ਮਾਨਤ ਕਰਾਉਣੀ ਔਖੀ ਹੋ ਜਾਣੀ ਤੇਰੀ।
ਉਹ ਉਹੀ ਧਿਆਨ ਚ ਕਰ ਮੰਗਾ।
ਤੇਰਾ ਨਾਮ ਲਾ ਦੇਣਾ ਫਿਰ ਗਮਲੇ ਚੋਰੀ ਮੰਗਣਾ।
ਪ੍ਰੋਬਲਮ ਆ ਗਈ ਇੱਕ
ਕਿਆ ਜੀ
ਲੀਕ ਕਰਦਾ।
ਉਹ
ਖੁੱਲਾ ਪੁੱਤ, ਉਹ ਤਾਂ ਕਰਦਾ
ਫਿਰ ਉਧਰ ਤੇ ਤਾਂ ਬੰਦਾ ਪਰ
ਪਾਈਪ 'ਚ ਪਾਣੀ ਹੁੰਦਾ ਮਾੜਾ ਮੋਟਾ,
ਉਹਨੇ ਕਿ ਆਉਣੀ ਆ।
ਲੀਕ ਥੋੜੋ ਆ ਉਹ।
ਕਿਹੜੇ ਆ ਗਿਆ ਬਾਬੂ ਇਹ ਕਰਦਾ ਮੜੇ ਬੰਦ।
ਹੂੰ ਕੌਣ ਆ ਗਿਆ? ਕਾਲਾ ਆ ਗਿਆ।
ਆਉਣਾ
ਆਹ ਦੇਖ ਲੈ, ਬੁਲਟ ਨਹੀਂ ਘੁੰਮਦਾ ਤੇਰਾ
ਕੌਣ ਆ?
ਬੰਦਾ ਵੀ ਤੂੰ ਆ ਜਿਹੜੀ
ਬੰਦਾ ਹੋਰ ਆ ਉਹ।
ਆ ਗਿਆ ਤੇਰਾ ਆੜੀ ਓਏ।
ਹਾਂ ਦੱਲੀ
ਉਹ ਦੇਖਿਆ ਨਾ ਲੱਗਾ
ਬੋਲਦਾ ਨਹੀਂ ਹੈਗਾ।
ਆ ਖਾਦਾ ਕਿੱਥੋਂ
ਚੱਲ ਮੈਂ ਚੱਲੀਏ,
ਤੰਗ ਨਾ ਕਰੋ।
ਨੂੰ
ਚਾਹ ਪਿਲਾਵਾਂ ਤੈਨੂੰ?
ਚਾਹ ਨੀ ਪੀਣੀ, ਸਾਰਾ ਟਾਈਮ ਹੋ ਗਿਆ।
ਇਹ ਦਾਰੂ ਪੀਂਦਾ ਕਿਹੜੇ।
ਚਾਹ ਇਹ ਨਹੀਂ ਪੀਣੀ, ਚੂਹ ਇਹਨੇ ਨਹੀਂ ਪੀਣੀ, ਦੱਸ ਹੀ ਤਾਂ ਕਾਹਦਾ ਟਾਈਮ ਹੋ ਗਿਆ। ਫੇਰ ਕਹਿੰਦਾ ਬੋਲਦੇ ਆ ਉਹ।
ਹਾਂ, ਅੱਜ ਨਾ ਗਿਆ ਜਾਣਾ।
ਇੱਧਰ ਗਿਆ ਇਹ, ਇੱਧਰ ਨਹੀਂ ਛੱਡ ਗਿਆ।
ਹੈਂ,
ਹਾਂ
ਐ ਕਰ, ਹਾਂ,
ਹਾਂ,
ਠੰਡਾ ਪਿਲਾਉਂਦਾ।
ਐ ਐ ਐ ਕਹਿੰਦਾ ਮੈਂ ਇੱਧਰ ਜਾਣਾ ਕਿ ਇੱਧਰ ਜਾਣਾ।
ਉਹ ਵੀ ਤੇਰੇ ਪਾਸ ਰੱਖੀ ਬੈਠਾ ਵਿਚੋਲਗਿਰੀ ਦੀ, ਤੂੰ ਇਹ ਕਹਾਣੀ ਸਰੀ ਲਾਈ ਜਾਂਦਾ ਹੁਣ।
ਉਹ ਚੱਕਰ ਨਹੀਂ, ਉਹ ਟਾਈਮ ਮੈਂ ਤੇ ਮੂੰਹ ਤੇ ਸੁਣ ਰੱਖਿਆ।
ਲੈ ਇਹਦੇ ਮੂੰਹ ਤੇ ਸੁਣੀ ਕੇ ਜਾਂਦਾ, ਤੂੰ ਸੁਣਾ ਤਾਂ ਹੈ ਨਹੀਂ ਕੁਛ ਇਹ।
ਤੰਗ
ਚੰਗਾ ਯਾਰ ਦੱਲੀ, ਫਿਰ ਬਾਅਦ ਚ ਸੁਣਾਉਂਗਾ, ਹੁਣ ਕੈਮਰਾ ਬੰਦ ਕਰ ਦਈਏ ਜੀ। ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਆ ਜੀ।
ਆਫਲਾਈਨ ਵਾਲੀ ਵੀਡੀਓ, ਹੁਣ ਆਫਲਾਈਨ ਵਾਲੀ ਗੱਲਾਂ
ਮੇਰੀ ਗੱਲ ਸੁਣ ਲੈ।
ਸਤਿ ਸ੍ਰੀ ਅਕਾਲ ਜੀ। ਚੱਲ ਠੀਕ ਆ, ਹੁਣ ਸਤਿ ਸ੍ਰੀ ਅਕਾਲ ਬੁਲਾ ਦੇ ਬਸ।
ਕਰਦੇ ਖਾਤੀ।
ਅਸੀਂ ਕਰ ਭਾਈ ਆ ਗਿਫਟ ਥੋੜਾ ਪੇ ਕਰਤੇ ਨਾ ਵਾਸਤੇ।
ਹਾਂ ਬਸ ਠੀਕ ਆ, ਹੁਣ ਇਹਨੇ ਗਿਫਟ ਦੇਤਾ ਜੀ ਤੁਹਾਨੂੰ, ਹੁਣ ਚੱਲੀਏ ਬਸ।
ਪੰਗਾ ਤਾਂ ਆਈ ਪੈਂਦਾ ਜਿਹੜੀ ਅੰਗਰੇਜ਼ੀ ਬੋਲਦਾ ਇਹ।
ਕਮੈਂਟ ਆਉਂਦੇ ਬਾਈ ਦੱਲੀ ਉਹ ਦੱਲੀ ਕਮੈਂਟ ਆਉਂਦੇ
ਜੇ ਪੰਜਾਬੀ ਬੋਲੇ ਫਿਰ ਤਾਂ ਗੱਲੇ ਖਤਮ ਆ, ਪੰਜਾਬੀ ਦਾ ਬੋਲਦਾ ਨਹੀਂ।
ਹੈਂ। ਦੱਲੀ ਦੀ ਡਿਟੇਲ ਭੇਜੋ।
ਚੱਲ ਠੀਕ ਹੈ, ਲੈ ਆ ਸੌਣ ਵੀ ਲੱਗ ਗਿਆ, ਖੜਾ ਖੜਾ। ਚੱਲ ਠੀਕ ਆ, ਚੰਗਾ।
ਸਾਜਰੇ ਉੱਠ ਜਾਂਦਾ ਹੈ। ਕਿੰਨੇ ਵਜੇ ਉੱਠਦਾ?
ਕਾਹਨੂੰ ਯਾਰ।